ਤੇ ਫਿਰ ਕਿਵੇਂ ਦੇਖਦੇ ਹੋ, ਹੁਣ ਵਾਲੀ ਖੇਤੀ ਤੇ ਪੁਰਾਣੀ ਖੇਤੀ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ?
ਹੁਣ ਵਾਲੀ ਤੇ ਪੁਰਾਣੀ ਖੇਤੀ 'ਚ ਬਹੁਤ ਫਰਕ ਆ ਗਿਆ ਜੀ। ਹੁਣ ਜਿਹੜੀ ਖੇਤੀ, ਉਹ ਸਾਰੀ ਖੇਤੀ ਸਾਰੀ ਮਸ਼ੀਨਰੀ ਤੇ ਨਿਰਭਰ ਹੋ ਗਈ ਆ। ਜੀ। ਤੇ ਹੱਥੀਂ ਕੰਮ ਕਰਨ ਨੂੰ ਹੁਣ ਕੋਈ ਪਹਿਲ ਨਹੀਂ ਦਿੰਦਾ। ਪੁਰਾਣੇ ਬਜ਼ੁਰਗ ਸੀ ਸਾਰੇ, ਉਹ ਹੱਥੀਂ ਖੇਤੀ ਕਰਦੇ ਸੀ ਉਦੋਂ। ਬਿਲਕੁਲ। ਘਰ ਘਰ ਜੋਗਾਂ ਹੁੰਦੀਆਂ ਸੀ। ਤੇ ਉਹਨਾਂ ਦੀ ਸੇਵਾ ਹੁੰਦੀ ਸੀ, ਉਹਨਾਂ ਨੂੰ ਸ਼ਿੰਗਾਰਦੇ ਸੀ। ਤੇ ਉਹਨਾਂ ਨਾਲ ਖੇਤੀ ਕਰਦੇ ਸੀ। ਤੇ ਲੋਕ ਬਹੁਤ ਸੁਖੀ ਸੀ। ਤੇ ਸਿਹਤ ਵੀ ਚੰਗੀ ਸੀ ਲੋਕਾਂ ਦੀ। ਤੇ ਸੁਖੀ ਸੀ। ਤੇ ਹੁਣ ਜਿਹੜੀ ਖੇਤੀ ਜ਼ਿਆਦਾ ਮਸ਼ੀਨਰੀ ਤੇ ਨਿਰਭਰ ਹੋ ਗਈ ਹੈ।
ਜਾਣ ਬੁੱਝ ਕੇ ਨਹੀਂ ਅਸੀਂ ਆਪਣੇ ਖਰਚੇ ਵਧਾ ਲਏ?
ਹਾਂਜੀ, ਜਦੋਂ ਅਸੀਂ ਮਸ਼ੀਨਰੀ ਨਾਲ ਖੇਤੀ ਕਰਾਂਗੇ ਤੇ ਫਿਰ ਉਹ ਖਰਚੇ ਤੇ ਵਧਣੇ ਹੀ ਆ। ਮਸ਼ੀਨਰੀ ਵੀ ਬਹੁਤ ਮਹਿੰਗੀ ਆ। ਫਿਰ ਮਗਰ ਸੰਦ ਉਹਦੇ ਜਿਹੜੇ ਲਵਾਂਗੇ, ਉਹ ਵੀ ਬਹੁਤ ਮਹਿੰਗੇ ਆ। ਫਿਰ ਖਾਦਾਂ, ਦਵਾਈਆਂ, ਸਪਰੇਆਂ, ਹਰ ਚੀਜ਼ ਹੀ ਮਹਿੰਗੀ ਆ। ਤੇ ਇਸ ਕਰਕੇ ਫਿਰ ਖਰਚੇ ਤੇ ਖੇਤੀ ਦੇ ਸਾਰੇ ਵਧਦੇ ਹੀ ਆ।
ਇੱਕ ਕਿੱਲੇ ਦੇ ਵਿੱਚ ਜੇ ਆਪਾਂ ਟਰੈਕਟਰ ਦੀ ਤੇ ਇਹਨਾਂ ਦਾ ਮੁਕਾਬਲਾ ਆਪਸ ਵਿੱਚ ਕਰਨਾ ਹੋਵੇ ਤੇ ਟਰੈਕਟਰ ਨੂੰ ਕਿੰਨਾ ਸਮਾਂ ਲੱਗਦਾ ਤੇ ਇਹਨੂੰ ਕਿੰਨਾ ਸਮਾਂ ਲੱਗਦਾ?
ਇਹਨੂੰ ਟਰੈਕਟਰ ਨੂੰ, ਟਰੈਕਟਰ ਤੇ ਉਸੇ ਵੇਲੇ ਭਾਵੇਂ ਹੁਣੇ ਲੈ ਆ, ਘੰਟੇ ਬੀਜੀ ਉਹਨੇ ਖੇਤ ਨੂੰ ਕਰਕੇ ਤਹਿ ਤੇ ਮਾੜਾ ਮੋੜ ਕਰਕੇ ਤੇ ਗਾਂਹ ਜਾਣਾ ਵਿੱਚ ਬੀਜ ਕੇ ਉਹਨੇ। ਜੀ। ਉਹਨੂੰ ਤੱਤ ਥੋੜਾ ਪੈਣਾ ਧੁੱਪ ਦਾ। ਹਾਂ। ਨਾ ਉਹਨੂੰ ਤੱਤ ਧੁੱਪ ਦਾ ਪੈਣਾ। ਹਾਂ। ਕੱਖ ਕੁਛ ਵੀ ਨਹੀਂ ਬਣਨਾ। ਹਾਂ। ਉਹ ਤਾਂ ਹੀ ਫਸਲ ਘੱਟ ਹੁੰਦੀ ਆ। ਅੱਛਾ। ਇਹ ਜਿਹੜੀ ਵਾਹੀ ਦਾ ਜ਼ਿਆਦਾ ਵਾਹੁਣੀ ਆ ਨਾ ਲੰਮੀ ਵਾਹ, ਹਾਂ। ਇਹਨੂੰ ਤੱਤ ਬੜਾ ਪੈਂਦਾ ਏ। ਅਸੀਂ ਪਿੱਛੇ ਤੋਰਗਾ ਬੀਜਦੇ ਆਂ। ਅਸੀਂ 9-10 ਪਾੜਾਂ ਪਾਉਣੇ ਆਂ। ਹਾਂ, ਹਾਂ। 9-10 ਪਾੜਾਂ ਪਾਉਣੇ ਆਂ ਤੇ ਇਹਨਾਂ ਵੀ ਜਦੋਂ ਕਣਕ ਵੱਢਣੀ, ਜੀ। ਉਦੋਂ ਤੋਰਗਾ ਮਕਈ ਕਣਕ ਬੀਜਦੇ ਸੀ, ਝੋਨਾ ਘੱਟ ਹੁੰਦਾ ਸੀ। ਬਿਲਕੁਲ, ਬਿਲਕੁਲ। ਤੇ ਇਹ ਹਿਸਾਬ ਲਾ ਲਓ ਵੀ ਚਾਹੇ ਕਪਾਹਾਂ ਬੀਜਣੀਆਂ, ਕਪਾਹ ਬੀਜੀ ਉਹ ਵੀ ਇਹਦੇ ਨਾਲ ਬਲਦਾਂ ਨਾਲ ਵਗਦੀ ਆ। ਨਰਮਾ ਬੀਜਣ ਉਹ ਵੀ ਇਹਦੇ ਨਾਲ ਵਗਦਾ, ਜਿਵੇਂ ਮਲਬੇ ਚ ਨਰਮਾ ਇਹਨਾਂ ਨਾਲ ਸੀਲਦੇ ਆ।
ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਪੁਰਾਣੇ punjab ਦੀ ਝਲਕ ਦਿਖਾ ਰਹੇ ਹਾਂ। ਤੁਹਾਡੀ ਸਕਰੀਨ ਤੇ ਤਸਵੀਰਾਂ ਚੱਲ ਰਹੀਆਂ ਹੋਣਗੀਆਂ ਕਿ ਇੱਕ ਬਾਬਾ ਅੱਜ ਵੀ ਬੈਲਾਂ ਦੇ ਨਾਲ ਆਪਣੇ ਖੇਤ ਜੋ ਰਿਹਾ ਹੈ ਤੇ ਇੱਕ ਪੁਰਾਣੇ punjab ਦੀ ਝਲਕ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਅੱਜ ਕੱਲ੍ਹ ਬੇਸ਼ੱਕ ਮਸ਼ੀਨਰੀ ਦਾ ਯੁੱਗ ਹੋ ਗਿਆ ਹੈ, ਪਰ ਇਹ ਪੁਰਾਣਾ ਬਾਬਾ ਅੱਜ ਵੀ ਬੈਲਾਂ ਦੇ ਨਾਲ ਆਪਣੀ ਖੇਤੀ ਕਰ ਰਿਹਾ ਸੀ, ਲੰਘ ਰਿਹਾ ਸੀ ਤੇ ਸ਼ਾਇਦ ਇਹ ਵੀਡੀਓ ਕੈਮਰੇ ਵਿੱਚ ਕੈਦ ਨਾ ਕਰਦੇ ਤੇ ਅੱਜ ਤੋਂ 10 ਸਾਲ ਬਾਅਦ ਜਾਂ 15 ਸਾਲ ਬਾਅਦ ਕਿਸੇ ਨੂੰ ਇਹ ਚੀਜ਼ ਬਾਰੇ ਪਤਾ ਵੀ ਨਹੀਂ ਲੱਗਣਾ ਕਿ ਪੁਰਾਣੇ ਲੋਕ ਜਦੋਂ ਮਸ਼ੀਨਰੀ ਦਾ ਯੁੱਗ ਨਹੀਂ ਸੀ, ਕਿਵੇਂ ਖੇਤੀ ਕਰਦੇ ਸੀ, ਕਿਵੇਂ ਇਹ ਜ਼ਮੀਨ ਦੀ ਛਾਤੀ ਦੇ ਵਿੱਚੋਂ ਆਪਣਾ ਅਨਾਜ ਕੱਢਦੇ ਸੀ। ਅੱਜ ਉਹ ਤਸਵੀਰ ਤੁਹਾਡੀ ਸਕਰੀਨ ਤੇ ਚੱਲ ਰਹੀ ਹੋਵੇਗੀ ਕਿ ਬਾਬਾ ਜੀ ਅੱਜ ਵੀ ਪੁਰਾਣੇ punjab ਨੂੰ ਸੰਭਾਲੀ ਬੈਠੇ ਨੇ, ਪੁਰਾਣਾ ਵਿਰਸਾ ਅੱਜ ਵੀ ਸੰਭਾਲੀ ਬੈਠੇ ਨੇ। ਇੱਕ ਤਸਵੀਰ ਤੁਸੀਂ ਦੇਖਦੇ ਹੋਵੋਗੇ ਕਿ ਕਦੇ ਬਾਬੇ ਨਾਨਕ ਨੇ ਵੀ ਇਹਨਾਂ ਬੈਲਾਂ ਦੇ ਨਾਲ ਖੇਤੀ ਜੋ ਕੇ ਤੇ ਇੱਕ ਕਿਰਤੀ ਸਿੱਖ ਦਾ ਹੋਣ ਦਾ ਆਪਣੇ ਆਪ ਨੂੰ ਮਾਣ ਦਿੱਤਾ ਸੀਗਾ ਕਿ ਸਾਡੇ ਜਿਹੜੇ ਕਿਸਾਨ ਨੇ ਉਹ ਹਮੇਸ਼ਾ ਕਿਰਤ ਕਰਨ ਤੇ ਆਪਣੇ ਹੱਥੀਂ ਕੰਮ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਸਨ ਤੇ ਜ਼ਮੀਨ ਦੀ ਛਾਤੀ ਪਾੜ ਕੇ ਆਪਣੇ ਹਿੱਸੇ ਦੀ ਤੇ ਆਪਣੇ ورثے دی، اپنے punjab ਦੀ ਹੋਂਦ ਨੂੰ ਕਾਇਮ ਰੱਖਦੇ ਸਨ ਤੇ ਵੱਡੇ ਵੱਡੇ, ਜਦੋਂ ਦੇਸ਼ ਨੂੰ ਲੋੜ ਪੈਂਦੀ ਸੀ, ਉਦੋਂ ਇਹਨਾਂ ਕਿਸਾਨਾਂ ਨੇ ਹੀ ਆਪਣਾ ودھ ਤੋਂ ਵੱਧ ਦਸਵੰਧ ਦੇ ਕੇ ਇਸ ਦੇਸ਼ ਦੀ ਇੱਜ਼ਤ ਵੀ ਬਚਾਈ ਸੀ। ਇਤਿਹਾਸ ਤੋਂ ਆਪ ਜੀ ਸਾਰੇ ਜਾਣੂ ਓ। ਮੈਂ ਗੱਲਬਾਤ ਕਰਾਉਣਾ ਬਾਬਾ ਜੀ ਦੇ ਨਾਲ ਤੇ ਪੂਰੀ ਕਹਾਣੀ ਉਹਨਾਂ ਤੋਂ ਵੀ ਜਾਣਦੇ ਹਾਂ ਕਿ ਕਿਵੇਂ ਇਹ ਅੱਜ ਵੀ ਪੰਜਾਬੀ ਸੱਭਿਆਚਾਰ ਸੰਭਾਲੀ ਬੈਠੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪਹਿਲੇ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਬਲਵੀਰ ਸਿੰਘ।
ਬਲਵੀਰ ਸਿੰਘ ਜੀ, ਇਹ ਲੋਕ ਵੱਡੇ ਵੱਡੇ ਟਰੈਕਟਰ ਲਈ ਫਿਰਦੇ ਨੇ, ਤੁਸੀਂ ਅੱਜ ਵੀ ਇਹਨਾਂ ਬੈਲਾਂ ਦੇ ਨਾਲ ਕਿਵੇਂ?
ਅਸੀਂ ਇਹਨਾਂ ਬੈਲਾਂ ਨਾਲ ਕੰਮ ਕਰਦੇ ਆਂ। ਜੀ। ਜਦੋਂ ਅਸੀਂ ਪਿਛਲੇ ਜ਼ਮਾਨੇ 'ਚ ਜਦੋਂ ਆਪਣੀ ਸੰਭਾਲ 'ਚ ਅਸੀਂ ਵਾਹੁਣ ਲੱਗੇ ਨਾ, ਅੱਜ ਤੋਂ 10-15 ਸਾਲਾਂ ਤੱਕ ਵੀ, ਤੇ ਮਸ਼ੀਨਰੀ ਜ਼ਿਆਦਾ ਹੋਣੀ ਹੋਈ ਆ। ਜੀ। ਇਹਦੇ ਨਾਲ ਅਸੀਂ ਜਿੰਨੀਆਂ ਜਿਹੜੇ ਕਿੱਲੇ ਨੂੰ ਅੱਜ ਵਾਹਿਆ ਨਾ, ਜੀ, ਜੀ। ਉਹਨੂੰ ਚੌਥੇ ਦਿਨ, ਪੰਜਵੇਂ ਦਿਨ ਵਾਰੀ ਆਉਣੀ ਉਸ ਕਿੱਲੇ ਦੀ। ਉਹਨੂੰ ਧੁੱਪ ਦਾ ਤੱਤ ਵੀ ਪੈ ਜਾਣਾ। ਵਾਹ। ਉਹਨੂੰ ਹਵਾ ਵੀ ਪੈ ਜਾਣੀ ਆ। ਉਹਨੂੰ ਸਾਰਾ ਪੈ ਜਾਣਾ, ਉਹਨੂੰ ਮੁੜ ਕੇ ਸੁਹਾਗੀ ਮਾਰ ਕੇ ਫੇਰ ਵਾਹੁਣਾ। ਜੀ। ਫੇਰ ਉਹਨੂੰ ਵਾਹੁਣਾ ਤੇ ਫੇਰ ਉਹਨੂੰ ਛੱਡ ਦੇਣਾ ਖੁੱਲ੍ਹਾ। ਫੇਰ ਦੂਜੇ ਕਿੱਲੇ ਵੱਲ ਚੱਲ ਜਾਣਾ। ਦੂਜੇ ਕਿੱਲੇ ਨੂੰ ਫੇਰ ਉਹਦੀ ਚੌਥੇ ਪੰਜਵੇਂ ਦਿਨ ਵਾਰੀ ਆਉਣੀ ਆ। ਜੀ। ਅਸੀਂ ਜਿੰਨਾ ਖੇਤੀ ਸਾਰੀ ਦਾ ਕੰਮ ਕਰਦੇ ਆਂ ਸਾਰੇ ਬੰਦੇ, ਅਸੀਂ 10-10 ਚੋਗਾਂ ਇਕੱਠੀਆਂ ਕਰਕੇ 8 ਵਜੇ ਦਿਨ ਤੋਰਕਾ ਬੀਜ ਕੇ ਘਰ ਤੁਰੇ ਆਉਂਦੇ ਆਂ।
ਅੱਛਾ, ਜਿਸ ਤਰ੍ਹਾਂ ਉਹ ਪੁਰਾਣੇ ਸਮੇਂ ਦੇ ਵਿੱਚ ਮੰਗ ਪਾ ਲਈ ਦੀ ਜਾਂਦੀ ਵੀ ਅੱਜ ਉਹਦੇ ਖੇਤ ਬੀਜ ਲਈਏ, ਭਲਕੇ ਉਹਦੇ ਬੀਜ ਲਈਏ, ਉਹ ਬੈਲਾਂ ਨਾਲ ਚੱਲਦਾ ਹੁੰਦਾ ਰਲ ਕੇ ਤੁਰੇ ਜਾਂਦੇ।
ਰਲ ਕੇ ਤੁਰੇ ਜਾਂਦੇ ਹੁੰਦੇ ਸੀ। ਅੱਜ ਸਾਡੇ ਨਾਲ ਕੰਮ ਕਰਾਓ, ਮੁੜ ਕੇ ਉਹ ਕਈ ਵਾਰ ਸਾਡੇ ਨਾਲ ਜਿੱਥੇ ਅਸੀਂ ਕੰਮ ਕਰਨਾ, ਸਾਡੇ ਨਾਲ ਕੰਮ ਵੀ ਕਰਾਉਣ ਚੱਲ ਜਾਂਦੇ। ਵੀ ਚਲੋ ਸਾਰੀਆਂ ਚੋਗਾਂ ਉੱਧਰ ਨੂੰ ਲੈ ਚੱਲਾਂਗੇ, ਕੋਈ ਅਸੀਂ ਕਿਤੇ ਜੋ ਨਹੀਂ, ਕੋਈ ਕਿਤੇ ਸਾਡੇ ਨਾਲ ਕੰਮ ਕਰਾ ਦਿੰਦੇ।
ਜੀ, ਜੀ, ਜੀ। ਇੱਕ ਨਾ ਦਰਸ਼ਕਾਂ ਨੂੰ ਮੈਂ ਦੱਸ ਦੇਵਾਂ ਕਿ ਪੁਰਾਣੇ ਸਮੇਂ ਇੱਕ ਨਾ ਗੱਲਬਾਤ ਚੱਲਦੀ ਹੁੰਦੀ ਕਿ ਅੱਜ ਫਲਾਨੇ ਦੇ ਖੇਤ ਮੰਗ ਪੈਣੀ ਹੈ। ਉਹਦਾ ਮਤਲਬ ਕੀ ਹੁੰਦਾ ਸੀਗਾ ਵੀ ਅੱਜ ਫਲਾਨੇ ਕਿਸਾਨ ਦਾ ਆਪਾਂ ਸਾਰਿਆਂ ਨੇ ਰਲ ਕੇ ਕੰਮ ਕਰਨਾ ਤੇ ਉਸ ਤੋਂ ਬਾਅਦ ਦੂਜੇ ਕਿਸਾਨ ਦੀ ਵਾਰੀ, ਜੋ ਵਾਰੀ ਵਾਰੀ ਸਾਰਿਆਂ ਦਾ ਕੰਮ ਜਿਹੜਾ ਉਹ ਚੱਲਦਾ ਰਹਿੰਦਾ ਸੀ। ਅੱਛਾ ਬਾਬਾ ਜੀ, ਇੱਕ ਤਾਂ ਇਹ ਬੈਲ ਹੋ ਗਏ ਖੇਤ ਜੋਣ ਦੇ ਕੰਮ ਆਉਂਦੇ। ਹਾਂਜੀ। ਹੋਰ ਇਹ ਬੈਲ ਜਿਹੜੇ ਆ, ਇਹਨਾਂ ਤੋਂ ਕਿਹੜੇ ਕਿਹੜੇ ਖੇਤੀ ਦੇ ਕੰਮ ਲਏ ਜਾਂਦੇ?
ਇਹਨਾਂ ਤੋਂ ਕੰਮ ਜੀ ਲਈ ਜਾਂਦੇ ਸੀ, ਬੜਾ ਕੰਮ ਦਿੰਦੇ ਸੀ। ਇਹਨਾਂ ਦੇ ਟੋਕੇ ਵੀ ਬਲਦਾਂ ਵਾਲੇ, ਹਾਂ, ਆਪਣੇ ਹੱਥੀਂ ਪੱਠੇ ਕੁਤਰੇ ਇਹਨਾਂ ਨਾਲ।
ਟੋਕੇ ਗੇੜ ਦਿੰਦੇ ਸੀ?
ਟੋਕਾ ਗੇੜਦੇ ਸੀ ਵੇਲਣੇ ਵਰਗੂੰ। ਅੱਛਾ। ਵੇਲਣਾ ਇਹਨਾਂ ਨਾਲ ਚੱਲਦਾ ਸੀ। ਹਾਂ। ਖੂਹ ਇਹ ਵਾਹੁੰਦੇ ਸੀ। ਵਾਹ। ਖੂਹ ਵੀ ਚੱਲਦੇ ਰਹੇ ਆ। ਸਾਡੀ ਸੰਭਾਲ ਤੋਂ ਪਹਿਲੋਂ ਖੂਹ ਹੁਣ ਪੂਰੇ ਲੋਕਾਂ ਅਜੇ ਵੀ ਹੈਗੇ ਸੀ, ਪੂਰੇ ਆ। ਅਜੇ ਵੀ ਖੂਹ ਇੱਥੇ ਦੋ ਕਾ ਇੱਥੇ ਵੀ ਹੈਗਾ ਬੋਰ ਸਾਡੇ। ਜੀ। ਖੂਹ ਹੈਗੇ ਆ, ਹਾਂ। ਪਰ ਵੇਲੇ ਵੇਲੇ ਲੋਕਾਂ ਪੂਰ ਘੱਤੇ ਆ। ਤੇ ਇਹ ਨਾ ਖੂਹ ਦਾ ਕੰਮ ਕਰਦੇ ਤੇ ਟੋਕੇ ਦਾ ਵੀ ਕੰਮ ਕਰਦੇ ਸੀ। ਟੋਕੇ ਨਾਲ ਪੱਠੇ ਕੁਤਰਦੇ ਸੀ, ਵੇਢੀ ਨੂੰ ਵੇਢੀ ਬੋਲਦੇ ਆ।
ਜੀ, ਜੀ।
ਤੇ ਉਹ ਵੀ ਕਰਦੇ ਸੀ ਤੇ ਵੇਲਣਾ ਤੇ ਅਸੀਂ ਆਪ ਗੰਨੇ ਲਾਉਂਦੇ ਹਾਂ, ਨਿੱਕੇ ਹੁੰਦੇ ਹਾਂ ਤੇ ਗੰਨੇ ਲਾਉਂਦੇ ਰਹੇ, ਵੇਲਣਾ ਵੀ ਅਸੀਂ ਵੀ ਗੰਨੇ ਅਸੀਂ ਲਾਉਣੇ, ਉਹਨਾਂ ਪੱਤ ਝੋਕੀ ਜਾਣੀ ਆ, ਕਹਿੰਦੇ ਪੀਪਾ ਚੁੱਕ ਕੇ ਸੁੱਟ ਦੇਣਾ, ਸਾਡੇ ਤੋਂ ਨਹੀਂ ਪੀਪਾ ਚੁੱਕਿਆ ਜਾਂਦਾ ਉਦੋਂ।
ਜੀ, ਜੀ, ਜੀ।
ਤੇ ਇਸ ਤਰ੍ਹਾਂ ਕਰਕੇ ਅਸੀਂ ਗੰਨਾ ਗੁੰਨਾ ਲਾਉਂਦੇ ਰਹੇ, ਕੰਮ ਇਸ ਤਰ੍ਹਾਂ ਕਮਾਦ, ਫੇਰ ਇਹ ਟਰੈਕਟਰ ਕਮਾਦ ਜੇ ਵਾਹੂਗਾ, ਉਹ ਟਾਇਰਾਂ ਨਾਲ ਇਹਨੂੰ ਫੇਹੂਗਾ, ਇਹਨੂੰ ਭੰਨੂਗਾ, ਇਹਨੂੰ ਕਈ ਕੁਛ ਇਹਨਾਂ ਨੇ ਪੈਰ ਨਹੀਂ ਉੱਤੇ ਹੁੰਦਾ, ਜੇ ਪੈਰ ਨਾਲ ਇਹਦਾ ਪਾਟੂ ਵੀ ਗੰਨਾ, ਉਹ ਜ਼ਿਆਦਾ ਫੁੱਟੂ।
ਅਸਲ ਦੇ ਵਿੱਚ ਨਾ ਮੁਸ਼ਕਲ ਕਿੱਥੇ ਆਉਂਦੀ ਹੈ ਵੀ ਜਿਹੜਾ ਵੱਡੇ ਕਿਸਾਨ ਹੈ ਨਾ, ਜਿਹੜਾ ਹੁਣ 100-150 ਕਿੱਲੇ ਦਾ ਮਾਲਕ ਹੈ, ਉਹਨੂੰ ਮੁਸ਼ਕਲ ਆਉਂਦੀ ਇਹਨਾਂ ਦੇ ਨਾਲ, ਹੈ ਨਾ, ਲੱਗਦਾ?
ਉਹਨਾਂ ਨੂੰ ਮੁਸ਼ਕਲ ਆਉਂਦੀ, ਉਹਨਾਂ ਵੀ ਪਹਿਲੋਂ ਜਦੋਂ 30-30 ਕਿੱਲੇ, ਜਿੰਨੇ 25-25 ਕਿੱਲੇ ਸੀ ਨਾ, ਹਾਂ। ਉਹਨਾਂ ਦੋ ਦੋ ਚੋਗਾਂ ਘਰ ਰੱਖੀਆਂ ਸੀ। ਹਾਂ। ਅਸੀਂ ਬਾਬਾ ਜੀ, ਅਸੀਂ ਜਦੋਂ ایتھے اسیں اپنے پنڈ دے بلداں دی گل کردے آں۔ جدوں اسیں مسیا کھڑدے ہاں، کر کتر کے 60-70 جوگاں ہو جاندیاں سی۔ اچھا۔ اسیں اکٹھیاں ترنا ایتھوں۔
ایتھوں؟
سوئے پا لینیاں توڑ ای۔ واہ۔ سوئے پا لینی، گرو ارجن صاحب دے درشن کر کے فیر اکٹھیاں ترے آؤنا۔ گاڑی گاڑی مگر مگر اسیں گلاں باتاں کردے آؤنا، بلداں ساریاں لائن بنھی جانے، گجھے بلد سال بعد جانا ای جانا۔ ہن وی جاندے اسیں، اجے وی جاندے آں۔
ایہہ بابا جی کوئی ریت بنی سی وی اوتھے بلد؟
پرانی ریت اے، گرو ارجن دیو نے مسیا بلداں دی بنائی آ۔
اچھا۔ ہاں۔ وی بلد اوتھے کھڑدے شنگار کے۔
چیت جدوں جیہڑی اے نا، ایہہ بلداں دی بنی آ۔
کوئی ایہناں دیاں بابا شرطاں شرطاں وی لگدیاں رہیاں، جس طرح کہندے گڈیاں دی دوڑ ہوندی سی؟
شرطاں تے مہاراج ایہناں نوں بل دتا اے، جے ایتھے اینا کم کردے، ایہناں نوں بل ای دتا، جاندے آ کہ دوڑاں وی لاؤندے آ۔
دوڑاں وی کڈھدے رہے۔
دوڑاں وی کڈھدے آ، کھوہ تے وی جتدے آ، کئی کم کردے آ۔ پگاں لیندے آ، گہنا پیندا وا ایہناں نوں، موٹر سائیکل جت جت کردے، گڈیاں جت جت کردے، ایہو کرماں والے۔
صحیح اے۔ اچھا بابا جی، آپاں کھیت دی بجائی دی گل بات کرنی ہووے، جس طرح من کے چلو وی ٹریکٹر دے نال سماں گھٹ لگدا ہے نا، ایہدے نال سماں تھوڑا ودھ لگدا۔ اک کلے دے وچ جے آپاں ٹریکٹر دی تے ایہناں دا مقابلہ آپس وچ کرنا ہووے تے ٹریکٹر نوں کنا سماں لگدا تے ایہنوں کنا سماں لگدا؟
ایہنوں ٹریکٹر نوں، ٹریکٹر تے اوسے ویلے بھاویں ہنے لے آ، گھنٹے بیجی اوہنے کھیت نوں کر کے تہہ تے ماڑا موٹا کر کے تے گانہہ جانا وچ بیج کے اوہنے۔ جی۔ اوہنوں تت تھوڑا پینا دھپ دا۔ ہاں۔ نہ اوہنوں تت دھپ دا پینا۔ ہاں۔ ککھ کچھ وی نہیں بننا۔ ہاں۔ اوہ تاں ای فصل گھٹ ہوندی آ۔ اچھا۔ ایہہ جیہڑی واہی دا زیادہ واہنی آ نا، لمی واہ، ہاں۔ ایہنوں تت بڑا پیندا اے۔ اسیں پچھے تورگا بیجدے آں۔ اسیں 9-10 پاڑاں پاؤنے آں۔
ہاں، ہاں۔
9-10 پاڑاں پاؤنے آں تے ایہناں وی جدوں کنک وڈھنی، جی۔ اودوں تورگا مکئی کنک بیجدے سی، جھونا گھٹ ہوندا سی۔
بالکل، بالکل۔
تے ایہہ حساب لا لو وچ کپاہواں بیجنیاں۔ کپاہ بیجی، اوہ وی ایہدے نال بلداں نال وگدی آ۔ نرما بیجن، اوہ وی ایہدے نال وگدا، جیویں مل وچ نرما ایہناں نال سیلدے آ۔ تے
اچھا، اک چیز ہور بابا جی، پرانے گیتاں دے وچ اسیں اکثر سندے ہوندے ہاں کہ نالے ہل واہندا سی گبھرو تے نالے ڈھولے دیاں لاؤندا سی۔ یعنی وی کوئی گانا گونا گاؤندا سی۔ ہاں۔ ہے نا، کوئی تہاڈے سمیں کوئی ایداں دا ہوندا سی، کوئی گانا گونا وی
ایہو چلدا سی؟ آ جیہڑے ہن میں تے
ساڈے درشکاں نال ضرور سانجھا کرو وی اودوں دے ہل
پنجاب کر کے ڈھولے گاؤندا رہندا، ایہہ ڈھولے ایہو ای آ۔
کداں کداں دا اک چھوٹا جیہا کوئی نمونہ تہاڈے یاد ہووے تاں ضرور سناؤ۔ ہاں، جیہڑا تہانوں یاد آ کچھ سناؤ۔ ہاں جی، ہاں جی۔ جیہڑا تسیں پہلاں گا رہے او، اوہ سنا دیو سانوں۔
وے توں اٹھیں پہر دے تڑکے موڈھے ہل پنجالی دھر کے۔ آہا۔ وے توں اٹھیں پہر دے تڑکے موڈھے ہل پنجالی دھر کے۔ جدوں توں کھیتاں وچ کھڑ کے، جدوں توں کھیتاں وچ کھڑ کے ڈھولے گاؤندا رہندا وے۔ تیری ڈاڈھی سخت کمائی پلے ککھ نہیں پیندا وے۔ تیری ڈاڈھی سخت کمائی پلے ککھ نہیں پیندا وے۔ کردے تنگ منڈی وچ لالے نی گل گھیریا کپڑے والے۔ واہ۔ کردے تنگ منڈی وچ لالے نی گل گھیریا کپڑے والے۔ اوہ تے پنیئر ناگ نیں کالے، اوہ تے پنیئر ناگ نیں کالے، محنت پچھی جاندے نیں۔
ਕਾਮੇ ਕਿਰਤੀ ਦਾ ਗਲ ਐਵੇਂ ਘੁੱਟੀ ਜਾਂਦੇ ਨੇ।
ਵਾਹ ਵਾਹ।
ਕਾਮੇ ਕਿਰਤੀ ਦਾ ਗਲ ਐਵੇਂ ਘੁੱਟੀ ਜਾਂਦੇ ਨੇ। ਨਾ ਕਰ ਫਿਕਰ ਮੇਰੇ ਸਰਦਾਰਾ, ਕਿੱਦਾਂ ਹੋਊਗਾ ਛੁਟਕਾਰਾ। ਜਦੋਂ ਆਊ ਬਾਗ ਦਾ ਮਾਲੀ, ਜਦੋਂ ਆਊ ਬਾਗ ਦਾ ਮਾਲੀ, ਫੇਰ ਵਰਤੂਗੀ ਖੁਸ਼ਹਾਲੀ, ਲੁੱਟਦੀ ਚੋਰ ਬਜ਼ਾਰੀ ਵੇ।
ਕਿਆ ਬਾਤ।
ਉੱਜੜੇ ਬਾਗਾਂ ਦੇ ਬਣ ਗਏ ਨੇ ਗਾਲੜ ਪਟਵਾਰੀ ਵੇ। ਆਹਾ। ਉੱਜੜੇ ਬਾਗਾਂ ਦੇ ਬਣ ਗਏ ਨੇ ਗਾਲੜ ਪਟਵਾਰੀ ਵੇ। ਜਦੋਂ ਕਾਮੇ ਕਿਰਤੀ ਉੱਠੇ, ਲੋਟੂ ਲਾ ਦੇਣਗੇ ਗੁੱਠੇ। ਵਾਹ। ਜਦੋਂ ਕਾਮੇ ਕਿਰਤੀ ਉੱਠੇ, ਲੋਟੂ ਲਾ ਦੇਣਗੇ ਗੁੱਠੇ। ਸਾਡੀ ਮਿਹਨਤ ਨੂੰ ਕਿਉਂ ਲੁੱਟੇ, ਸਾਡੀ ਮਿਹਨਤ ਨੂੰ ਕਿਉਂ ਲੁੱਟੇ, ਮਿਹਨਤ ਢਾਈ ਜਾਂਦਾ ਆ। ਉਹ ਤੰਗੀਆਂ ਗਰੀਬਾਂ ਤਾਈਂ ਪਹੁੰਚਾਈ ਜਾਂਦਾ ਆ। ਤੂੰ ਪੁੱਠੇ ਪੈਰ ਦੇ ਤੜਕੇ ਮੋਢੇ ਹੱਲ ਪੰਜਾਲੀ ਧਰ ਕੇ, ਜਦੋਂ ਤੂੰ ਖੇਤਾਂ ਵਿੱਚ ਖੜ ਕੇ, ਜਦੋਂ ਤੂੰ ਖੇਤਾਂ ਵਿੱਚ ਖੜ ਕੇ ਢੋਲੇ ਗਾਉਂਦਾ ਰਹਿੰਦਾ ਵੇ। ਤੇਰੀ ਡਾਢੀ ਸਖਤ ਕਮਾਈ ਪੱਲੇ ਕੱਖ ਨਹੀਂ ਪੈਂਦਾ ਵੇ।
ਵਾਹ ਜੀ।
ਤੇਰੀ ਡਾਢੀ ਸਖਤ ਕਮਾਈ ਪੱਲੇ ਕੱਖ ਨਹੀਂ ਪੈਂਦਾ ਵੇ।
ਕਿਆ ਬਾਤ। ਅੱਛਾ ਬਾਬਾ ਜੀ, ਅੱਜ ਕੱਲ੍ਹ ਲੋਕਾਂ ਦੇ ਸ਼ੌਂਕ ਜਿਹੜੇ ਮਹਿੰਗੇ ਹੋ ਗਏ ਨੇ, ਤਾਂ ਹੀ ਆ ਸਾਡੇ, ਜੀ।
ਉਦੋਂ ਬੀਬੀ ਕੋਈ ਸਿਆਣੀ ਹੋਊਗੀ ਜਿਹੜੀ ਆਂਹਦੀ ਪੱਲੇ ਕੱਖ ਨਹੀਂ ਪੈਂਦਾ। ਉਦੋਂ ਵੀ ਲੋਕੀ ਸਿਰਫ ਸੋਸਾਇਟੀ ਨਹੀਂ ਲੋਕਾਂ ਤੋਂ ਤਰਦੀ ਹੁੰਦੀ। ਹਾਂ। ਸੋਸਾਇਟੀ ਦਾ ਕਰਜ਼ਾ ਨਹੀਂ ਲੋਕਾਂ ਤੋਂ ਲੈਂਦਾ ਹੁੰਦਾ, ਆਹ ਤੇ ਟਰੈਕਟਰਾਂ ਟਰੂਕਟਰਾਂ ਦੀ ਛੱਡ। ਹਾਂ। ਸੋਸਾਇਟੀ ਵਾਲੇ, ਟਕਾਵੀ ਵਾਲੇ ਜਿਹੜੇ ਕਈ ਵਾਰ ਡੰਗਰ ਘੇਰ ਕੇ ਲੈ ਜਾਂਦੇ, ਬੰਦਾ ਨਹੀਂ ਘਰ ਮਿਲਿਆ, ਟਕਾਵੀ ਵਾਲੇ ਲੈ ਜਾਂਦੇ ਹੁੰਦੇ ਘੇਰ ਕੇ। ਜੀ। ਜਾ ਕੇ ਤੇ ਪੰਚਾਇਤ ਘਰ ਬੰਨ੍ਹ ਲੈਂਦੇ ਹੁੰਦੇ ਸੀ ਡੰਗਰ। ਫੇਰ ਉਹਨਾਂ ਟਕਾਵੀ ਤਾਰਨੀ ਤੇ ਫੇਰ ਉਹਨਾਂ
ਮੇਰਾ ਖਿਆਲ ਵੀ ਸਾਡੀਆਂ ਵਿਆਹਾਂ ਦੀਆਂ ਰਸਮਾਂ ਵੀ ਇਸ ਤਰ੍ਹਾਂ ਬਣੀਆਂ ਵੀ ਹਾੜੀ ਆਈ ਤੇ ਫੇਰ ਵਿਆਹ ਕਰ ਲਾਂਗੇ, ਸਾਉਣੀ ਆਈ।
ਇਹੋ ਹੀ ਉਹਨਾਂ ਬਣਾਈਆਂ ਸੀ ਵੀ ਚੱਲ ਜਦੋਂ ਹਾੜ 'ਚ ਲੋਕੀ ਜ਼ਿਆਦੇ ਹਾੜ 'ਚ ਵਿਆਹ ਕਰਦੇ ਸੀ, ਹਾਂ। ਵੀ ਕਣਕ ਆ ਜਾਂਦੀ ਆ, ਹਾਂ। ਕਈਆਂ ਆਖਣਾ ਚੱਲ ਅੱਜ ਕੱਲ੍ਹ ਕਰ ਲਾਂਗੇ, ਝੋਨਾ ਝਾਨਾ ਆ ਜਾਂਦਾ ਮਾੜਾ ਮੋਟਾ ਇਸ ਤਰ੍ਹਾਂ, ਤੇ ਕੋਈ ਨਾ ਕੋਈ ਡੰਗਰ ਬੱਤਰ ਆ ਜਾਂਦਾ, ਵੇਚ
ਕਿਤੇ ਨਾ ਕਿਤੇ ਸਾਰਾ ਕੁਝ ਖੇਤੀ ਨਾਲ ਜੁੜਿਆ ਹੋਇਆ।
ਜੁੜਿਆ, ਜੁੜਿਆ। ਜੇ ਡੰਗਰ ਆਪਾਂ ਰੱਖਦੇ ਆਂ ਘਰ, ਹਾਂ। ਉਹ ਵੀ ਖੇਤੀ ਦੇ ਨਾਲ ਕੋਈ ਨਾ ਕੋਈ ਬੱਤਰ ਆਂਦੀ, ਕੋਈ ਮੈਂਹ, ਕੋਈ ਗਾਂ ਵਿਕ ਜਾਂਦੀ ਤੇ ਕਰ ਲੈਂਦੇ ਸੀ।
ਇੱਕ ਤਾਂ ਖੇਤੀ ਦੇ ਵਿੱਚ ਖਰਚੇ ਘਟ ਜਾਂਦੇ, ਇੱਕ ਬੰਦੇ ਦੀ ਆਪਣੀ ਸਰੀਰ ਵੀ, ਸਿਹਤ ਵੀ ਵਧੀਆ ਰਹਿੰਦੀ।
ਬਹੁਤ ਵਧੀਆ ਰਹਿੰਦੀ ਐ। ਵਧੀਆ ਰਹਿੰਦੀ।
ਪੁਰਾਣੇ ਬਜ਼ੁਰਗ ਜਿਹੜੇ ਬੜੀਆਂ ਬੜੀਆਂ ਉਮਰਾਂ ਹੰਢਾ ਕੇ ਗਏ ਹਨਾ?
ਬੜੀ ਬੜੀ।
ਕਿੰਨੀ ਕੁ ਉਮਰ ਸੀ ਤੁਹਾਡੇ ਹਿਸਾਬ ਦੇ ਨਾਲ?
ਕਾਹਦੀ?
ਪੁਰਾਣੇ ਬਜ਼ੁਰਗਾਂ ਦੀ।
ਸਾਡਾ ਬਾਪੂ ਜਿਹੜੇ ਹਨ, ਸਾਡੇ ਬਾਪੂ, ਹਾਂ। ਉਹ ਮੇਰਾ 80, 90, 90 ਸਾਲਾਂ ਨੂੰ, 100 ਸਾਲ ਨੂੰ ਉੱਪਰ ਕਿਉਂ ਤੇ ਉੱਪਰ।
100 ਸਾਲ, ਜਿਹੜੇ ਮਿਹਨਤ ਕਰਦੇ ਹੱਥੀਂ।
ਤੇ ਬਜ਼ੁਰਗ ਸਾਡਾ ਸੀ ਜਿਹੜਾ ਪਾਪਾ ਸਾਡਾ ਸੀ, ਹਾਂ। ਉਹ ਭਾਊ ਐਵੇਂ ਤੁਹਾਨੂੰ ਝੂਠ ਮਾਰ ਗਏ, ਉਹ ਇਹੋ ਸਾਡੇ ਵਾਲੇ ਕੰਮ ਨਹੀਂ ਕਰਦਾ, ਹਾਂ। ਸ਼ਰਾਬ ਸ਼ਰੂਬ ਪੀਂਦਾ, ਪਹਿਲਾਂ ਪੈਲੀ ਪੂਲੀ ਵਾਹੁੰਦਾ ਸੀ।
ਕਦੀ ਕਦੀ ਚੋਰੀ ਚੋਰੀ ਕਰ ਲੈਂਦੇ। ਮਾਈ ਮਾਈ, ਨਹੀਂ, ਨਹੀਂ, ਤੁਸੀਂ ਤੁਹਾਡੀ ਗੱਲ ਕਰ ਰਿਹਾ, ਤੁਹਾਡੀ ਗੱਲ ਕਰ ਰਿਹਾ।
ਜ਼ਿਆਦੀ ਜ਼ਿਆਦੀ ਪੀਂਦੇ। ਅਸੀਂ ਕਦੀ ਕਦੀ ਮੰਗਲਵਾਰ ਵੀਰਵਾਰ ਨੂੰ ਹੱਥ ਲਾਉਂਦਾ ਤਾਂ ਮੈਂ ਪੀ ਲੈਂਦਾ।
ਮਾਈ ਤੋਂ ਚੋਰੀ ਚੋਰੀ ਕਿ ਸਾਰੇ ਸਾਹਮਣੇ?
ਸਾਹਮਣੇ।
ਸਾਹਮਣੇ।
ਹਾਂ, ਸ਼ਰੇਆਮ।
ਅੱਛਾ, ਅੱਛਾ। ਹੋਰ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ। ਬਾਬਾ ਜੀ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਜੀ ਸੁਖਵਿੰਦਰ ਪਾਲ।
ਸੁਖਵਿੰਦਰ ਪਾਲ ਜੀ, ਤੇ ਫਿਰ ਕਿਵੇਂ ਦੇਖਦੇ ਹੋ ਹੁਣ ਵਾਲੀ ਖੇਤੀ ਤੇ ਪੁਰਾਣੀ ਖੇਤੀ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ?
ਹੁਣ ਵਾਲੀ ਤੇ ਪੁਰਾਣੀ ਖੇਤੀ 'ਚ ਬਹੁਤ ਫਰਕ ਆ ਗਿਆ ਜੀ। ਹੁਣ ਜਿਹੜੀ ਖੇਤੀ ਉਹ ਸਾਰੀ ਖੇਤੀ ਸਾਰੀ ਮਸ਼ੀਨਰੀ ਤੇ ਨਿਰਭਰ ਹੋ ਗਈ ਆ। ਜੀ। ਤੇ ਹੱਥੀਂ ਕੰਮ ਕਰਨ ਨੂੰ ਹੁਣ ਕੋਈ ਪਹਿਲ ਨਹੀਂ ਦਿੰਦਾ। ਪੁਰਾਣੇ ਬਜ਼ੁਰਗ ਸੀ ਸਾਰੇ, ਉਹ ਹੱਥੀਂ ਖੇਤੀ ਕਰਦੇ ਸੀ ਉਦੋਂ। ਬਿਲਕੁਲ। ਘਰ ਘਰ ਜੋਗਾਂ ਹੁੰਦੀਆਂ ਸੀ। ਤੇ ਉਹਨਾਂ ਦੀ ਸੇਵਾ ਹੁੰਦੀ ਸੀ, ਉਹਨਾਂ ਨੂੰ ਸ਼ਿੰਗਾਰਦੇ ਸੀ। ਤੇ ਉਹਨਾਂ ਨਾਲ ਖੇਤੀ ਕਰਦੇ ਸੀ। ਤੇ ਲੋਕ ਬਹੁਤ ਸੁਖੀ ਸੀ। ਤੇ ਸਿਹਤ ਵੀ ਚੰਗੀ ਸੀ ਲੋਕਾਂ ਦੀ। ਤੇ ਸੁਖੀ ਸੀ। ਤੇ ਹੁਣ جیہڑی کھیتی زیادہ مشینری تے نربھر ہو گئی آ۔
ہن کیویں دیکھدے او وی جان بجھ کے نہیں اسیں اپنے خرچے ودھا لئے؟
ہاں جی، جدوں اسیں مشینری نال کھیتی کراں گے تے فیر اوہ خرچے تے ودھنے ای آ۔ مشینری وی بہت مہنگی آ۔ فیر مگر سند اوہدے جیہڑے لواں گے اوہ وی بہت مہنگے آ۔ فیر کھاداں، دوائیاں، سپریاں، ہر چیز ای مہنگی آ۔ تے اس کر کے فیر خرچے تے کھیتی دے سارے ودھدے ای آ۔
کنے کو لمے سمیں توں تسیں ایہہ ہل پنجالی دے نال کر رہے او کم؟
میں جی پچھلے 40 سال توں بلداں نال کھیتی کر رہیا واں۔
40 سال توں؟
ہاں جی۔
اچھا بابا جی، 40 سال پہلاں وی جس طرح ہن کئی واری نا رولا پیندا وا وی کساناں نے پرالی نوں اگ لا تی، سرکار وی رولا پاؤندی آ، ساڈے ورگے سہرد لوک جیہڑے جاں ہور کوئی بندے جیہڑے واتاورن نوں سنبھالن دی گل کردے آ نا، اوہ گلاں باتاں کردے آ وی یار پرالی نوں اگ لا کے پردوشن کردے آ۔ اودوں وی اس طرح اگ لگدی ہوندی سی پہلاں، پہلے سمیں چ وی؟
نہیں جی، اودوں نہیں اگ لگدی۔
اودوں کی طریقہ سی پرالی نوں سنبھالن دا؟
اودوں اس طرح سی جی، اودوں جھونا ای بہت گھٹ لگدا سیگا۔
جھونا گھٹ لگدا۔
تے punjab دی جیہڑی کھیتی، اوہ رلویاں ملویاں فصلاں ساریاں بیجدے سی۔
کیہڑی کیہڑی کھیتی آپاں کردے رہے آں اس علاقے دے وچ؟
نرما سی، کپاہ سی، مکی سی، مرچ سی، گنا سی تے جھونا بہت گھٹ لگدا سی۔
جھونا گھٹ لگدا سی۔
ہاں، فیر کوئی پچھلے 20 کو سالاں توں ہری کرانتی آ گئی، جیہدے نال کنکشن وی بہت دتے گئے، بمبیاں بہت لگیاں تے لوک جھونے ول آ گئے تے کھیتی دا وی وپاریکرن ہو گیا کہ جلدی جلدی مشینری وی بہت آ گئی۔ اک فصل چکو تے جلدی کاہلی نال دوجی دا اوہدا بیج دیندے۔ تے پہلاں جیہڑی کھیتی اوہ بہت ای ہولی اور سہج متے نال ہوندی سی بلداں دے نال۔ تے ہن جیہڑی کھیتی آ اوہ کنک جھونے نے ای زیادہ سنبھال لئی آ۔
صحیح اے، صحیح اے۔
ہاں جی۔ تے جدوں اسیں جھونا وڈھدے اودوں بہت ای چھیتی کاہلی ہوندی آ کہ دوا دو کنک ٹائم نال بیجی جاوے۔ کنک توں بعد فیر جلدی ہو جاندی آ کہ جھونا لایا جاوے۔ اس کر کے فیر کھیتی دے خرچے وی ودھ رہے آ۔ جی۔ تے زمین دے اپجاؤ تت وی گھٹ رہے آ۔ ہاں جی۔
ہن زیادہ ہون کر کے، جلدی جلدی ہون کر کے زمین دے تت گھٹ رہے آ۔
ہاں جی۔
بابا جی، پہلاں لوک سکھی سی کہ ہن زیادہ سکھی اے؟
پہلاں جی بہت سکھی سی، پہلاں خرچے بہت گھٹ سیگے۔ تے ہن تے خرچے ساریاں نے بہت ودھا لئے آ۔ تے بہتیاں لوکاں دے سر تے قرضہ وی کافی چڑھیا ہویا وا۔
کی کہنا چاہو گے جیہڑے پرانے لوک، جیہڑے اج تہاڈے ورگے لوک نیں، جیہڑے نویں منڈے آ، نویں پیڑھی جیہڑی، اوہناں نوں میسج دینا چاہو گے کھیتی باڑی سمبندھی وی بچ جاؤ ایہناں قرضے قرضے توں؟
ہاں جی، سانوں اپنے سبھیاچار ورثے نال جڑنا چاہیدا وا۔ تے ویکھو، گرو نانک دیو جی نے بلداں نال کھیتی کیتی آ۔ بالکل۔ اج وی اسیں بلداں نال کھیتی کریے تے ایہدے وچ بہت ای برکت تے وادھا پیندا وا۔ ہاں جی، اک تے صحت ساڈی بنی رہندی آ۔
صحیح اے۔
اک اسیں اپنے کم چ بزی رہندے آں۔ کیونکہ کھیتی نے جیہڑی مشینری آ، ایہنے تے سانوں بالکل ویہلیاں کرتا۔
صحیح اے۔
نال ویہلیاں کرن دے نال ای سانوں سریر توں وی نکارا کر دتا وا۔
سریر توں وی نکارا ہو گیا۔
ہاں جی۔
بالکل صحیح گل آ۔
ہاں جی۔
کہ تے ਵਿਹਲਾ ਮਨ ਆਂਹਦੇ ਸ਼ੈਤਾਨ ਦਾ ਘਰ। ਮੇਰਾ ਖਿਆਲ ਕਿਤੇ ਨਾ ਕਿਤੇ ਜੇਹੜਾ ਸਾਡੀ ਨੌਜਵਾਨੀ ਜੇਹੜੀ ਨਸ਼ਿਆਂ ਵੱਲ ਨੂੰ ਜਾ ਰਹੀ ਹੈ, ਉਹ ਵੀ ਇਸੇ ਕਾਰਨ ਜਾ ਰਹੀ, ਵਿਹਲੇ ਹੋ ਗਏ।
ਉਸੇ ਕਰਕੇ। ਪਹਿਲਾਂ ਖੇਤੀ ਜਿਹੜੀ ਉਹਦੇ ਵਿੱਚ ਟਾਈਮ ਹੀ ਨਹੀਂ ਇੰਨਾ, ਵਿਹਲ ਹੀ ਨਹੀਂ ਕਿਸੇ ਨੂੰ ਮਿਲਦਾ।
ਬਿਲਕੁਲ, ਬਿਲਕੁਲ।
ਕਿਉਂਕਿ ਰਲਵੀਆਂ ਮਿਲਵੀਆਂ ਫਸਲਾਂ ਬੀਜੀਆਂ ਜਾਂਦੀਆਂ ਸੀ। ਹਾਂ। ਉਹਦੇ ਨਾਲ ਸਾਰੇ ਲੋਕ ਰੁੱਝੇ ਰਹਿੰਦੇ ਸੀ, ਬਿਜ਼ੀ ਰਹਿੰਦੇ ਸੀ। ਅੱਜ ਮਸ਼ੀਨਰੀ ਜਿਹੜੀ ਉਹ ਜਿਹੜਾ ਕੰਮ ਲੰਮਾ ਸੀ, ਉਹਨੂੰ ਕੁਛ ਸਮੇਂ 'ਚ ਹੀ ਮੁਕਾ ਦਿੰਦੀ ਆ ਤੇ ਫੇਰ ਸਾਰਾ ਮੁੜ ਕੇ ਜ਼ਮੀਨ
ਪਾਣੀ ਤੇ ਧਰਤੀ ਨੂੰ ਬਚਾਉਣ ਵਾਸਤੇ ਅੱਜ ਵੀ ਪੁਰਾਣੀ ਖੇਤੀ ਦੀ ਲੋੜ ਆ।
ਹਾਂਜੀ, ਲੋੜ ਹੈ ਜੀ ਅੱਜ ਵੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਜੀ। ਸੋ ਇਹ ਕਿਸਾਨ ਨੇ ਪਿੰਡ ਡਿਆਲ, ਇੱਥੇ ਲੰਘ ਰਹੇ ਸੀ ਅਸੀਂ ਤੇ ਖੇਤੀਬਾੜੀ ਕਰ ਰਹੇ ਸਨ ਆਪਣੇ ਦੇਸੀ ਤਰੀਕੇ ਦੇ ਨਾਲ। ਬੈਲਾਂ ਦੀ ਜੋੜੀ ਤੁਹਾਨੂੰ ਨਜ਼ਰ ਆ ਰਹੀ ਹੈ ਤੇ ਚੱਲਦੇ ਬਹੁਤ ਸੋਹਣੇ ਲੱਗਦੇ ਜਦੋਂ ਇਹਨਾਂ ਦੀ ਉਹ ਘੁੰਗਰੂਆਂ ਦੀ ਆਵਾਜ਼ ਕੰਨਾਂ ਵਿੱਚ ਵੱਜਦੀ ਹੈ ਤੇ ਸੱਚ ਜਾਣੋ ਇੱਕ ਕੁਦਰਤੀ ਮਾਹੌਲ ਤੇ ਕੁਦਰਤੀ punjab ਦਾ ਜਿਹੜਾ ਸੰਗੀਤ ਆ ਉਹ ਕੰਨਾਂ ਦੇ ਵਿੱਚ ਗੂੰਜਦਾ ਹੈ। ਅੱਜ ਵੀ ਚਲੋ ਸੰਗੀਤ ਤਾਂ ਗੂੰਜਦਾ, ਪਰ ਅੱਜ ਟਰੈਕਟਰ ਤੇ ਬਹੁਤ ਵੱਡਾ ਡੀਜੇ ਲੱਗਿਆ ਹੁੰਦਾ ਹੈ, ਨਾ ਹੀ ਉਹ ਕਿਸੇ ਦੀ ਗੱਲ ਸੁਣਦਾ ਤੇ ਨਾ ਹੀ ਉਹ ਆਪਣੀ ਗੱਲ ਕਿਸੇ ਨੂੰ ਦੱਸ ਸਕਦਾ, ਕਿਉਂਕਿ ਖੜਾਕ ਹੀ ਇੰਨਾ ਜ਼ਿਆਦਾ ਹੁੰਦਾ ਹੈ। ਸੋ ਕਿਤੇ ਨਾ ਕਿਤੇ ਧਰਤੀ ਨੂੰ ਬਚਾਉਣ ਵਾਸਤੇ, ਪਾਣੀ ਨੂੰ ਬਚਾਉਣ ਵਾਸਤੇ ਇਹਨਾਂ ਚੀਜ਼ਾਂ ਦੀ ਵਾਕਈ ਜ਼ਰੂਰਤ ਹੈ ਕਿ ਜੇ ਸਾਡਾ ਪਾਣੀ ਅੱਜ ਥੱਲੇ ਜਾ ਰਿਹਾ ਤੇ ਉਹ ਝੋਨੇ ਦੇ ਕਰਕੇ ਜਾ ਰਿਹਾ ਕਿ ਅਸੀਂ ਕਣਕ ਤੇ ਝੋਨੇ ਦੀਆਂ ਰਵਾਇਤੀ ਫਸਲਾਂ ਜਿਹੜੀਆਂ ਨਾ, ਇਹ ਚੋਂ ਆਪਾਂ ਬਾਹਰ ਨਹੀਂ ਆ ਰਹੇ। ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਕਿ ਪੁਰਾਣੇ ਸਮੇਂ ਵਿੱਚ ਰਲਵੀਂ ਮਿਲੀ ਹੋਈ ਖੇਤੀ ਜਿਹੜੀ ਹੁੰਦੀ ਸੀ, ਕੋਈ ਸਰ੍ਹੋਂ ਬੀਜ ਲੈਂਦਾ ਸੀ, ਕੋਈ ਸਬਜ਼ੀਆਂ ਬੀਜ ਲੈਂਦਾ ਸੀ, ਕਪਾਹ ਬੀਜ ਲੈਂਦੇ ਹਾਂ ਜਾਂ ਦਾਲਾਂ ਬੀਜ ਲੈਂਦੇ ਸਾਂ, ਮਟਰ ਬੀਜ ਲੈਂਦੇ ਸਾਂ, ਪਰ ਅੱਜ ਬਿਲਕੁਲ ਅਸੀਂ ਕਣਕ ਤੇ ਝੋਨੇ ਤੇ ਨਿਰਭਰ ਹੋ ਗਏ ਹਾਂ ਤੇ ਜ਼ਮੀਨ ਦਾ ਪਾਣੀ ਜਿਹੜਾ ਉਹ ਥੱਲੇ ਜਾ ਰਿਹਾ ਹੈ। ਪਿੱਛੇ ਜਿਹੇ ਇੱਕ ਅਖਬਾਰ 'ਚ ਖਬਰ ਵੀ ਲੱਗੀ ਸੀ ਕਿ 2039 ਤੋਂ ਬਾਅਦ ਤੁਹਾਨੂੰ 1000 ਫੁੱਟ ਤੇ ਜਾ ਕੇ ਪੀਣ ਵਾਲਾ ਪਾਣੀ ਮਿਲਣਾ ਹੈ। ਇਹ ਪਿੱਛੇ ਜਿਹੇ ਅਖਬਾਰ 'ਚ ਖਬਰ ਲੱਗੀ ਸੀ 15-20 ਦਿਨ ਪਹਿਲਾਂ। ਸੋ ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਸੀਗਾ ਕਿ ਯਾਰ ਇਹ ਬਾਬੇ ਨਾਨਕ ਦੀ ਖੇਤੀ ਹੈ ਤੇ ਕੁਦਰਤੀ ਤਰੀਕੇ ਦੇ ਨਾਲ ਖੇਤੀ ਨੂੰ ਅਪਣਾਓ। ਤੇ ਪਹਿਲਾਂ ਵੀ ਅਸੀਂ ਜੀਂਦੇ ਰਹੇ ਹਾਂ, ਪਹਿਲਾਂ ਵੀ ਅਸੀਂ ਕੰਮ ਕਰਦੇ ਰਹੇ ਹਾਂ, ਪਹਿਲਾਂ ਵੀ ਅਸੀਂ ਇਸ ਖੇਤੀ ਨੂੰ ਹਰਾ ਭਰਿਆ ਰੱਖਦੇ ਰਹੇ ਹਾਂ, punjab ਨੂੰ ਹਰਿਆ ਭਰਿਆ ਰੱਖਦੇ ਰਹੇ ਹਾਂ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਸ਼ੇਅਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਕਰਕੇ ਸਾਡੀਆਂ ਗਲਤੀਆਂ ਵੀ ਜ਼ਰੂਰ ਦੱਸਿਓ, ਕਿਉਂਕਿ ਗਲਤੀਆਂ ਤੋਂ ਹੀ ਬੰਦਾ ਸਿੱਖਦਾ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ। ਧੰਨਵਾਦ।